11 ਘੰਟੇ ਲਵਾਉਂਦੇ ਸੀ। ਜੇ ਮਾੜਾ ਜਿਹਾ ਬੋਲਿਆ, ਕਹਿੰਦੇ ਚੱਕ ਡੱਬਾ ਚੱਲ ਘਰ ਨੂੰ। ਇੱਥੇ 2 ਕਿੱਲਿਆਂ ਤੇ ਮੈਂ ਉਹ ਐਸ ਕਰਦਾ ਜਿਹੜੀ ਕੈਨੇਡਾ 'ਚ ਨਹੀਂ ਹੋਈ ਮੈਥੋਂ। ਫਿਰ ਜਾਂਦੇ ਆ ਜਾਂ ਕੋਈ ਗੁੱਸਾ ਵੀ ਨਾ ਮੰਨਿਓ, ਜਿਹੜਾ ਕੀੜਿਆਂ ਵਾਲਾ ਕੁੱਤਾ ਭੱਜਿਆ ਫਿਰਦਾ, ਉਹਨੂੰ ਟੰਬਾ ਹਰੇਕ ਚੱਕ ਲੈਂਦਾ। ਉੱਥੇ ਨਹਾਉਂਦੇ ਵੀ ਨਹੀਂ, ਮੁਸਕਿਆ ਦਾ ਬਰਗਰ ਆ ਵਲੇਟ ਕੇ ਕਾਗਜ਼ 'ਚ ਭੱਜੇ ਹੀ ਫਿਰਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਸ desi jatt ਨੇ ਖੋਲ ਦਿੱਤੇ ਕੈਨੇਡਾ ਵਿੱਚ ਰਹਿੰਦੇ ਪੰਜਾਬੀਆਂ ਦੇ ਭੇਦ। ਇਹ ਬੰਦਾ ਕਹਿੰਦਾ ਮੈਂ 2 ਮਹੀਨੇ ਕੈਨੇਡਾ ਦੇ ਵਿੱਚ ਲਾ ਕੇ ਆਇਆ ਤੇ ਗੋਰਿਆਂ ਨੇ ਮੇਰਾ ਕੰਮ ਕਰਾ ਕੇ ਧੂੰਆਂ ਕੱਢ ਦਿੱਤਾ। ਇੱਥੇ ਮੇਰੇ ਕੋਲ 2 ਕਿੱਲੇ ਪੈਲੀ ਦੇ ਆ, ਮੈਂ ਮੋਟਰਾਂ ਬੰਨ੍ਹਦਾ ਹੈ ਤੇ ਆਪਦੀ ਨੀਂਦ ਉੱਠਦਾ ਤੇ ਆਪਦੀ ਨੀਂਦ ਸੌਂਦਾ ਹੈ ਤੇ ਸ਼ਾਹੀ ਰੋਟੀ ਮੈਂ ਆਪਦੇ ਘਰੇ ਖਾਂਦਾ ਹੈ। ਜੇਕਰ ਇਸ ਬੰਦੇ ਦੀਆਂ ਗੱਲਾਂ ਵਾਕਈ ਸੱਚ ਨੇ ਤਾਂ ਆਪਾਂ ਬਹੁਤ ਚੰਗੇ ਆ ਜਿਹੜੇ ਆਪਾਂ ਇੰਡੀਆ ਦੇ ਵਿੱਚ ਰਹਿ ਕੇ ਆਪਣਾ ਰੋਟੀ ਪਾਣੀ ਚਲਾ ਰਹੇ ਹਾਂ, ਕਿਉਂਕਿ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਇਸ ਬੰਦੇ ਦੇ ਕਹਿਣ ਮੁਤਾਬਕ ਜਦੋਂ ਪੰਜਾਬੀ ਲੋਕ ਕੰਮ ਤੇ ਜਾਂਦੇ ਨੇ ਸੁਬਾਹ, ਤਾਂ ਉਹ ਇੱਕ ਸੜਿਆ ਜਿਹਾ ਬਰਗਰ ਪੈਕ ਕਰਕੇ ਲੈ ਕੇ ਜਾਂਦੇ ਨੇ। ਇਹ ਬੰਦਾ ਕਹਿੰਦਾ ਜਿਹੜਾ ਉਹ ਦੁਪਹਿਰ ਵੇਲੇ ਛੁੱਟੀ ਦੇ ਟਾਈਮ ਖਾਂਦੇ ਨੇ। ਰੋਟੀ ਬਣਾਉਣ ਦਾ ਵੀ ਟਾਈਮ ਨਹੀਂ ਹੈ ਕੈਨੇਡਾ ਦੇ ਵਿੱਚ ਲੋਕਾਂ ਦੇ ਕੋਲੇ, ਇੰਨਾ ਕੁ ਕੰਮਕਾਰ ਦੇ ਵਿੱਚ ਉਹ ਫਸੇ ਹੋਏ ਨੇ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਨੂੰ ਦੇਖ ਕੇ? ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਓ ਜੇ, ਔਰ ਇਸ ਬੰਦੇ ਦੀਆਂ ਗੱਲਾਂ ਨਾਲ ਜੇਕਰ ਤੁਸੀਂ ਸਹਿਮਤ ਹੋ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਡੇ ਨਾਲ ਜੁੜਨ ਦੇ ਲਈ।
ਫਿਰ ਉੱਥੇ ਤਿੰਨ ਗੱਲਾਂ, ਕਿਹੜੇ ਵੇਲੇ ਘਰ ਵਾਲੀ ਨੇ ਤਲਾਕ ਦੇ ਦੇਣਾ, ਕਿਹੜੇ ਵੇਲੇ ਮੀਂਹ ਪੈ ਜਾਣਾ, ਕਿਹੜੇ ਵੇਲੇ ਕਿਸੇ ਨੇ ਕੰਮ ਤੋਂ ਭਜਾ ਦੇਣਾ। ਇਹ ਤਿੰਨ ਗੱਲਾਂ ਉੱਥੇ ਪਹਿਲਾਂ। ਜਿਹੜਾ ਦੋ ਟਰਾਲੀਆਂ ਲੱਕੜਾਂ ਦਾ ਤੁਸੀਂ ਉੱਥੇ ਘਰ ਲੈਂਦੇ ਨਾ ਜਾ ਕੇ, ਇੱਥੋਂ 10-10 ਕਿੱਲੇ ਵੇਚ ਕੇ ਸਰਦਾਰ ਬੰਦੇ ਉੱਥੇ ਦਿਹਾੜੀਆਂ ਕਰਦੇ ਫਿਰਦੇ ਆ, ਦਿਹਾੜੀਆਂ ਨਹੀਂ ਹੁੰਦੀਆਂ। ਫਿਰ ਕੋਈ ਜੀਭ ਵਾਲੀ ਖਾਂਦਾ, ਕੋਈ ਉੱਥੇ ਐਸਆਰ ਖਾਂਦਾ, ਕੋਈ 3 ਡਾਲਰਾਂ ਦੀ ਕਾਮ ਨਹੀਂ ਖਾਂਦਾ ਗੋਲੀ, ਫੇਰ ਦਿਹਾੜੀ ਲੱਗਦੀ ਆ। ਗੱਲਾਂ ਮਾਰਦੇ ਆ ਤੁਸੀਂ ਵੱਡੀਆਂ, ਪਰ ਜੇ ਦਿੱਲੀ ਜਿੱਤਣੀ ਆ ਨਾ, ਇਹਨਾਂ ਦੇ ਨਾਲ ਰਲੋ। ਜੇ ਜ਼ਮੀਨਾਂ ਦਿੱਲੀਆਂ ਫੇਰ ਹੀ ਜਿੱਤੀਆਂ ਜਾਣੀਆਂ ਆਪਣੇ ਕੋਲੇ। ਇਹਨਾਂ ਦਾ ਵੱਧ ਤੋਂ ਵੱਧ ਜਥੇਬੰਦੀ ਦਾ ਸਾਥ ਦੇਵੋ। ਜਿਹੜਾ ਉਹ ਦੋ ਟਰਾਲੀ ਲੱਕੜਾਂ ਦੀ ਘਰ ਆ ਨਾ, ਬੰਦੇ ਦੇ ਧੌਲੇ ਆ ਜਾਂਦੇ ਆ ਤੇ ਉਦੋਂ ਨੂੰ ਜਵਾਕ ਪੁੱਛਦੇ ਨਹੀਂ, ਰੋਟੀ ਨਹੀਂ ਦਿੰਦੇ ਬੰਦੇ ਨੂੰ। ਜਾਂ ਤਾਂ ਉਹ ਇੱਧਰ ਆਉਂਦਾ, ਇੱਧਰਲੇ ਵੀ ਆਪਣੇ ਵਾਲੇ ਝਾਕਦੇ, ਐਡੀਡਾਸ ਦੇ ਬੂਟ ਲਿਆਇਆ, ਮੋਬਾਈਲ ਲਿਆਇਆ, ਦੇਵੇਂਗਾ ਫੇਰ ਆ। ਉਹ ਬੁੜੇ ਕੋਲੇ ਪੈਨਸ਼ਨ ਹੁੰਦੀ ਆ, ਉਹ ਵੀ ਜੇ 58 ਸਾਲ ਤਾਈਂ ਕੰਮ ਕਰੂਗਾ ਤਾਂ ਮਿਲਣੀ ਆ। ਜਿਹੜਾ ਦੋ ਟਰਾਲੀ ਲੱਕੜਾਂ ਦਾ ਘਰ ਆ, ਜੇ ਆਪਣੇ ਵਾਲਾ ਸ਼ਰਾਬੀ ਚੰਗੀ ਬੋਤਲ ਪੀ ਕੇ ਦੇਸੀ ਦੀ ਲਾਤੜ ਜੇ ਨਾ, ਉਹ 2 ਘੰਟਿਆਂ 'ਚ ਵੱਢ ਕੇ ਟਰਾਲੀ 'ਚ ਲੱਦ ਦੂ ਉਹ ਘਰ ਨੂੰ। ਜਿਹੜੀ ਸਾਡੀ ਹਾਲਤ ਹੋਈ ਪਈ ਆ ਇੱਥੇ ਵੱਲ ਝਾਕੋ, ਉਧਰ ਦੇ ਸੁਪਨੇ ਨਾ ਲਓ। ਜਿਹੜੇ ਜਾ ਵੜੇ ਉਹਨਾਂ ਨੂੰ ਪੁੱਛੋ। ਜਥੇਬੰਦੀ ਦਾ ਵੱਧ ਤੋਂ ਵੱਧ ਸਾਥ ਦੇਵੋ। ਨਹੀਂ ਘਰੇ ਬਹਿ ਕੇ ਤਾਂ ਹਰੇਕ ਹੀ ਦਿੱਲੀ ਦੀਆਂ ਗੱਲਾਂ ਮਾਰ ਦਿੰਦਾ। ਮੇਰੇ ਕੋਲ 2 ਕਿੱਲੇ ਪੈਲੀ ਆ, ਮੈਂ ਮੋਟਰਾਂ ਬੰਨ੍ਹ ਕੇ ਰੋਟੀ ਖਾਨਾ। ਇੱਥੇ ਪਤਾ ਕੀ ਗੱਲ, ਆਪਣੇ ਨੌਜਵਾਨ ਮੁੰਡੇ ਕੋਈ ਗੁੱਸਾ ਵੀ ਨਾ ਮੰਨਣ, ਹਰੇਕ ਕਹਿੰਦਾ ਮੈਂ ਕੈਨੇਡਾ ਜਾਣਾ। ਮੈਂ ਗਿਆ ਸੀ, ਇੱਕ ਮਹੀਨਾ 20 ਦਿਨ ਲਾਏ ਮੇਰੇ, ਉਹਨਾਂ ਨੇ ਧੂੰਆਂ ਕੱਢਤਾ। 11 ਘੰਟੇ ਲਵਾਉਂਦੇ ਸੀ। ਜੇ ਮਾੜਾ ਜਿਹਾ ਬੋਲਿਆ, ਕਹਿੰਦੇ ਚੱਕ ਡੱਬਾ ਚੱਲ ਘਰ ਨੂੰ। ਇੱਥੇ 2 ਕਿੱਲਿਆਂ ਤੇ ਮੈਂ ਉਹ ਐਸ ਕਰਦਾ ਜਿਹੜੀ ਕੈਨੇਡਾ 'ਚ ਨਹੀਂ ਹੋਈ ਮੈਥੋਂ। ਕਈ ਸੁਪਨੇ ਲਈ ਜਾਂਦੇ ਵੀ ਕਿੱਲਾ ਵੇਚਤਾ ਕੈਨੇਡਾ ਜਾ ਵੜਾਂਗੇ। ਉੱਥੇ ਸਾਡਾ ਇਹ ਹਾਲ ਆ, ਜਿਹੜਾ ਨਵੇਂ ਸਟੂਡੈਂਟ ਜਾਂਦੇ ਆ ਜਾਂ ਕੋਈ ਗੁੱਸਾ ਵੀ ਨਾ ਮੰਨਿਓ, ਜਿਹੜਾ ਕੀੜਿਆਂ ਵਾਲਾ ਕੁੱਤਾ ਭੱਜਿਆ ਫਿਰਦਾ, ਉਹਨੂੰ ਟੰਬਾ ਹਰੇਕ ਚੱਕ ਲੈਂਦਾ। ਉੱਥੇ ਨਹਾਉਂਦੇ ਵੀ ਨਹੀਂ, ਮੁਸਕਿਆ ਦਾ ਬਰਗਰ ਆ ਵਲੇਟ ਕੇ ਕਾਗਜ਼ 'ਚ ਭੱਜੇ ਹੀ ਫਿਰਦੇ ਆ। ਗਾਂਹ ਵਾਲੀ ਪੀੜ੍ਹੀ ਨੂੰ ਸੁੱਖ ਹੋਇਆ ਨਹੀਂ ਹੋਇਆ, ਇਹ ਤਾਂ ਗਾਂਹ ਕਿਸੇ ਨੇ ਕਿਹਨੇ ਦੇਖਣਾ ਜਦੋਂ ਮਰ ਗਏ। ਤੇ ਬੁੜੇ ਤਾਂ ਬੈਠੇ ਆ, ਰੋਟੀ ਐਂ ਸੱਟ ਜਾਂਦੇ ਆ 6-6 ਮਹੀਨੇ, ਕੋਈ ਬੁੜਿਆਂ ਨੂੰ ਪੁੱਛਦਾ ਨਹੀਂ। ਤੇ ਇੱਕ ਬੁੜੀ ਸਾਡੇ ਪਿੰਡ ਦੀ ਉੱਥੋਂ ਆਈ ਆ, ਮੈਂ ਨਾਂ ਨਹੀਂ ਲੈਣਾ, ਉਹਨੂੰ ਕਹਿੰਦਾ ਤੈਨੂੰ 2 ਮਹੀਨੇ ਨੂੰ ਇਲਾਜ ਹੋਊਗਾ ਤੇਰਾ।
ਇੱਥੇ ਗੱਲਾਂ ਮਾਰਦੇ ਆ, ਉੱਥੇ ਸਹੂਲਤਾਂ ਫਲਾਨਾ। 2 ਮਹੀਨੇ ਜਹਾਜ਼ ਚੋਂ ਲਾਹ ਕੇ ਲਿਆਂਦੀ। ਹੁਣ ਜਿਹੜੀ ਬੁੜੀ ਨਾਲ ਮਰਜ਼ੀ ਉਹਦਾ ਘੋਲ ਕਰਾ ਲਓ, ਬੁੜੀ ਦੀਆਂ ਗੱਭਾਂ ਲਵਾ ਦੂ, 2 ਮਹੀਨਿਆਂ 'ਚ ਡਾਕਟਰਾਂ ਨੇ ਰਾਜੀ ਕਰਤੀ। ਇੱਥੇ ਗੱਲਾਂ ਮਾਰਦੇ ਆ, ਉੱਥੇ ਸਾਨੂੰ ਸਹੂਲਤਾਂ। ਕਾਹਦੀਆਂ ਸਹੂਲਤਾਂ? ਜਹਾਜ਼ ਚੋਂ ਲਾਹ ਕੇ ਲਿਆਂਦੀ ਸੀ ਉਹ ਮਰਨ ਵਾਲੀ। ਜਿਹੜੇ ਹਿਸਾਬ ਨਾਲ ਉਹਨੂੰ ਟਾਈਮ ਦਿੱਤਾ ਵਾ ਸੀ ਨਾ ਬਈ 2 ਮਹੀਨਿਆਂ ਨੂੰ, ਤੇ ਉਦੋਂ ਨੂੰ ਉਹਦੇ ਇੱਥੇ ਫੁੱਲ ਆਉਣੇ ਸੀ ਨਸ਼ੇ 'ਚ।
ਜਿੰਦਾਬਾਦ।
ਕੱਲੀ ਕੈਨੇਡਾ, ਅਮਰੀਕਾ ਅਮਰੂਕਾ ਦਾ ਨਾ ਲਾਓ ਝੰਡੇ, ਸਾਡੇ ਟਰੈਕਟਰਾਂ ਦੇ ਝੰਡੇ ਆ ਕੈਨੇਡਾ ਦੇ, ਅਮਰੀਕਾ ਦੇ। ਸਾਡੇ ਦਿਮਾਗ 'ਚ ਕੀੜਾ ਵੜ ਗਿਆ। ਜਿਹੜਾ ਜਾਇਆ ਉਹ ਦੇਖੋ, 20 ਦਿਨਾਂ 'ਚ ਉਹਨਾਂ ਨੇ ਮੇਰੀ ਉਹ ਚੀਕ ਮਰਾਤੀ ਜਿਹੜੀ ਮੇਰੀ ਇੱਥੇ ਚੀਕ ਨਹੀਂ ਸੀ ਵੱਜੀ ਕੰਮ ਕਰਦੇ ਦੀ। ਨਾਲੇ ਦਿਨ ਰਾਤ ਮੋਟਰਾਂ ਦਾ ਕੰਮ ਕਰਦਾ ਮੈਂ ਵੀ, ਮੌਜ ਕਰਦਾ 2 ਕਿੱਲੇ ਪੈਲੀ ਤੇ। ਜਿਹਦੋਂ ਚਿੱਤ ਕਰਦਾ ਕੱਦੂ ਤੋੜ ਲਿਆਉਂਦੇ ਆ, ਜਿਹਦੋਂ ਚਿੱਤ ਕਰਦਾ ਮਿਰਚਾਂ ਤੋੜ ਲਿਆਉਂਦੇ ਆ। ਉੱਥੇ ਮਿਰਚਾਂ ਕੱਦੂ ਨਹੀਂ ਮਿਲਣੇ, ਜੇ ਮਸ਼ੀਨ ਵਾਂਗੂ ਚੱਲੇਗਾ ਤਾਂ ਪੈਸੇ ਮਿਲਣੇ ਨਹੀਂ, ਮਿਲਣੇ ਨਹੀਂ। ਅਗਲਾ ਕਹਿੰਦਾ ਚੱਕ ਡੱਬਾ ਘਰ ਨੂੰ ਚੱਲ।